ਸੰਸਾਰ ਵਿੱਚ ਰਹਿਣ ਵਾਲੇ ਹਰ ਇੱਕ ਮਨੁੱਖ ਨੇ ਮੁਕਤੀ ਨੂੰ ਮਰਨ ਤੋਂ ਬਾਅਦ ਦਾ ਵਿਸ਼ਾ ਮੰਨਿਆ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਗੱਲ ਦੇ ਨਾਲ ਸਹਿਮਤੀ ਨਹੀਂ ਦਿੰਦੇ। ਮਹਾਰਾਜ ਜੀ ਕਹਿੰਦੇ, ਮੁਕਤੀ ਮਰਨ ਦਾ ਨਹੀਂ, ਮੁਕਤੀ ਜਿਉਂਦੇ ਜੀ ਦਾ ਵਿਸ਼ਾ ਹੈ। ਜਦੋਂ ਅਸੀਂ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਭਗਤ ਬੇਣੀ ਜੀ ਦੇ ਮੁਬਾਰਕ ਬਚਨ ਪੜ੍ਹਾਂਗੇ, ਤਾਂ ਭਗਤ ਬੇਣੀ ਜੀ ਕਹਿੰਦੇ, ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਕਹਿੰਦੇ, ਭਾਈ ਮੈਨੂੰ ਦੱਸਣਾ ਕਰੋ, ਮਰਨ ਤੋਂ ਬਾਅਦ ਮੁਕਤੀ ਕਿਹਨੂੰ ਮਿਲੀ? ਪਿਆਰਿਓ ਸਮਝਿਓ, ਅਸੀਂ ਗੁਰੂ ਪਿਆਰੇ ਗੁਰੂ ਵਜ਼ੀਰ ਦੇ ਕੋਲੋਂ ਅਰਦਾਸ ਕਰਾਉਣੇ ਆ। ਜਦੋਂ ਕਿਸੇ ਦੀ ਅੰਤਮ ਅਰਦਾਸ ਹੁੰਦੀ ਹੈ ਤੇ ਭਾਈ ਸਾਹਿਬ ਅਰਦਾਸ ਕਰਦੇ ਆ ਕਿ ਮਹਾਰਾਜ ਇਸ ਪ੍ਰਾਣੀ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ। ਪਰ ਸਮਝਿਓ, ਜਿੰਨਾ ਚਿਰ ਜਿਉਂਦੇ ਜੀ ਆਪਣੇ ਆਪ ਨੂੰ ਬੁਰਾਈਆਂ ਤੋਂ ਮੁਕਤ ਨਹੀਂ ਕਰਾਂਗੇ, ਓਨਾ ਚਿਰ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਚਰਨਾਂ 'ਚ ਜਗ੍ਹਾ ਨਹੀਂ ਜੀ ਮਿਲ ਸਕਦੀ। ਉਦਾਹਰਨ ਦੇ ਤੌਰ ਤੇ ਬੜੇ ਪਿਆਰ ਨਾਲ ਸਮਝਿਓ, ਇੱਕ ਬੱਚਾ ਇੱਕ ਸਾਲ ਆਪਣੇ ਲੈਕਚਰ ਵੀ ਕਵਰ ਨਹੀਂ ਕਰਦਾ, ਫਿਰ ਉਹਦੇ ਕੋਲੇ ਦੂਸਰਾ ਆਪਸ਼ਨ ਸੀ ਕਿ ਉਹ ਪੇਪਰਾਂ ਦੇ ਵਿੱਚ ਕੁਝ ਲਿਖ ਜਾਂਦਾ। ਪੇਪਰਾਂ ਵਿੱਚ ਵੀ ਕੁਝ ਨਾ ਲਿਖਿਆ, ਉਹ ਬੱਚਾ ਫੇਲ ਹੋ ਗਿਆ। ਜਦੋਂ ਉਸ ਬੱਚੇ ਦੇ ਬਾਪ ਨੇ ਬਾਂਹ ਪਕੜੀ ਤੇ ਪ੍ਰਿੰਸੀਪਲ ਕੋਲੇ ਲਿਜਾਣਾ ਕੀਤਾ ਜੀ, ਕੀ ਗੱਲ, ਅਸੀਂ 2 ਲੱਖ ਰੁਪਈਆ ਆਪਣੇ ਬੱਚੇ ਦੀ ਐਡਮਿਸ਼ਨ ਫੀਸ ਵੀ ਦਿੱਤੀ ਆ, ਆਪਣੇ ਬੱਚੇ ਦੀਆਂ ਟਿਊਸ਼ਨ ਵੀ ਦਿੰਦੇ ਰਹੇ ਆ, ਸਾਡੇ ਬੱਚੇ ਦੇ ਫੇਲ ਹੋਣ ਦਾ ਕਾਰਨ? ਉਹ ਕਹਿੰਦੇ ਜੀ, ਨਾ ਇਹਨੇ ਆਪਣੇ ਲੈਕਚਰ ਕਵਰ ਕੀਤੇ, ਨਾ ਤੁਹਾਡੇ ਬੱਚੇ ਨੇ ਪੇਪਰਾਂ ਦੇ ਵਿੱਚ ਕੁਝ ਲਿਖਣਾ ਕੀਤਾ, ਇਹਦੇ ਵਿੱਚ ਸਾਡਾ ਕੀ ਦੋਸ਼ ਹੈ? ਕਹਿਣ ਤੋਂ ਭਾਵ ਹੈ, ਜਿਸ ਬੱਚੇ ਦੇ ਲੈਕਚਰ ਪੂਰੇ ਨਹੀਂ, ਜਿਸ ਬੱਚੇ ਨੇ ਪੇਪਰ ਵਿੱਚ ਕੁਝ ਵੀ ਨਹੀਂ ਲਿਖਿਆ, ਉਸ ਬੱਚੇ ਦੇ ਪਾਸ ਹੋਣ ਦੀ ਉਮੀਦ ਕੋਈ ਨਹੀਂ ਹੈ। ਇਨ ਮੈਂ ਪਿਆਰੀ ਸਾਧ ਸੰਗਤ ਜੀ, ਇੱਕ ਮਨੁੱਖ 70-80 ਸਾਲ ਦੀ ਜ਼ਿੰਦਗੀ ਨਾਮ ਤੋਂ ਹੀਣੀ ਗੁਜ਼ਾਰ ਕੇ ਜਾ ਰਿਹਾ, ਬਾਣੀ ਤੋਂ ਹੀਣੀ ਗੁਜ਼ਾਰ ਕੇ ਜਾ ਰਿਹਾ, ਸਿਮਰਨ ਤੋਂ, ਸੇਵਾ ਤੋਂ ਹੀਣੀ ਗੁਜ਼ਾਰ ਕੇ ਜਾ ਰਿਹਾ, ਨਾ ਉਹਨੇ ਜ਼ਿੰਦਗੀ ਵਿੱਚ ਕੋਈ ਚੰਗਾ ਕਰਮ ਕੀਤਾ, ਨਾ ਪਰਉਪਕਾਰ ਕੀਤਾ। ਤੁਸੀਂ ਇਹ ਗੱਲ ਕਹੋ ਕਿ ਉਸ ਬੰਦੇ ਦੇ ਮਰਨ ਤੋਂ ਬਾਅਦ ਅਰਦਾਸ ਕਰਦੇ ਕਿ ਮਹਾਰਾਜ ਇਹਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਦਿਓ ਜਾਂ ਇਹਨੂੰ ਮਹਾਰਾਜ ਮੁਕਤ ਕਰ ਦਿਓ, ਇਹ ਕਦੇ ਵੀ ਨਹੀਂ ਹੋ ਸਕਦਾ। ਤਾਂ ਇਹ ਬਾਬਾ ਕਬੀਰ ਜੀ ਨੇ ਬਚਨ ਕਿਹਾ, ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਕਰ ਲਾਵੇ ਆਗ, ਪੰਚੋ ਲਰ ਕਾ ਜਾਰ ਕੇ ਰਹੈ ਰਾਮ ਲਿਵ ਲਾਗ। ਕਹਿੰਦੇ ਕੋਈ ਹੈ ਭਾਈ ਐਸਾ ਜਿਹੜਾ ਆਪਣੇ ਅੰਦਰ ਦੀ ਮੋਹ ਦੀ ਅੱਗ ਨੂੰ ਸਾੜ ਕੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਪ੍ਰਭਾਵ ਤੋਂ ਆਪਣੇ ਆਪ ਨੂੰ ਜਿਉਂਦੇ ਜੀ ਮੁਕਤ ਕਰੇ ਤੇ ਪ੍ਰਮਾਤਮਾ ਵਾਹਿਗੁਰੂ ਦੇ ਨਾਮ ਦੇ ਵਿੱਚ ਆਪਣੀ ਸੁਰਤ ਜੋੜ ਦੇਵੇ। ਜਿਸ ਦਿਨ ਅਸੀਂ ਆਪਣੇ ਆਪ ਨੂੰ ਜਿਉਂਦੇ ਜੀ ਝੂਠ ਤੋਂ, ਜਿਉਂਦੇ ਜੀ ਬੁਰਾਈਆਂ ਤੋਂ ਮੁਕਤ ਕਰ ਦਿਆਂਗੇ, ਉਸ ਦਿਨ ਜ਼ਿੰਦਗੀ ਮੁਕਤੀ ਦੇ ਪਲੇਟਫਾਰਮ ਤੇ ਪਹੁੰਚ ਜਾਏਗੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਬਚਨ ਕਹਿੰਦੇ, ਜੇ ਆਪਣੇ ਆਪ ਨੂੰ ਮੁਕਤੀ ਦੇ ਨਾਲ ਜੋੜਨ ਦੀ ਸੋਚ ਰੱਖਦਾ ਹੈ, ਫਿਰ ਪੰਚ ਮਨਾਏ ਪੰਚ ਰਸਾਏ, ਫਿਰ ਪੰਜ ਸੱਤ, ਸੰਤੋਖ, ਦਇਆ, ਧਰਮ, ਨਿਮਰਤਾ, ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਪੱਕੇ ਤੌਰ ਤੇ ਵਸਾ ਲਾ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਦੇ ਪ੍ਰਭਾਵ ਨੂੰ ਆਪਣੇ ਜੀਵਨ ਵਿੱਚੋਂ ਘਟਾ। ਜੇ ਤੂੰ ਬੁਰਿਆਈਆਂ ਦੀ ਪਕੜ ਦੇ ਵਿੱਚ ਸੰਸਾਰ ਤੋਂ ਚਲੇ ਗਿਆ, ਫਿਰ ਤੇਰੀ ਮੁਕਤੀ ਅਸੰਭਵ ਆ। ਜਿੱਦਣ ਤੂੰ ਆਪਣੀ ਜ਼ਿੰਦਗੀ ਨੂੰ ਸੱਚ, ਸੰਤੋਖ, ਦਇਆ, ਧਰਮ, ਨਿਮਰਤਾ ਨਾਲ ਜੋੜ ਕੇ, ਬਾਣੀ ਨਾਲ ਜੋੜ ਕੇ ਨਿਰਮਲ ਕਰਕੇ ਜਾਏਗਾ, ਉਸ ਦਿਨ ਫਿਰ ਤੇਰੇ ਵਾਸਤੇ ਗੁਰਬਾਣੀ ਦੇ ਬਚਨ ਲਾਗੂ ਹੋ ਜਾਣਗੇ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ।